ਯਸੂ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ, ਘਰ ਘਰ ਖੁਸ਼ੀਆਂ ਦੀ ਹੋਈ ਬਰਸਾਤ। ਯਸੂ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ, ਘਰ ਘਰ ਖੁਸ਼ੀਆਂ ਦੀ ਹੋਈ ਬਰਸਾਤ। ਮਰੀਅਮ ਨੇ ਜਨਮ ਦਿੱਤਾ ਰੱਬ ਨੂੰ, ਮਰੀਅਮ ਨੇ ਜਨਮ ਦਿੱਤਾ ਰੱਬ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ।
ਯਸੂ ਨੂੰ ਧਿਆਉਂਦੇ ਭਾਗਾਂ ਵਾਲੇ ਇਨਸਾਨ, ਨੱਚਦੇ ਪਏ ਨੇ ਬੱਚੇ ਬੁੱਢੇ ਤੇ ਜਵਾਨ। ਯਸੂ ਨੂੰ ਧਿਆਉਂਦੇ ਭਾਗਾਂ ਵਾਲੇ ਇਨਸਾਨ, ਨੱਚਦੇ ਪਏ ਨੇ ਬੱਚੇ ਬੁੱਢੇ ਤੇ ਜਵਾਨ। ਚੜ੍ਹੀ ਨਾਮ ਵਾਲੀ ਮਸਤੀ ਏ ਸਭ ਨੂੰ, ਚੜ੍ਹੀ ਨਾਮ ਵਾਲੀ ਮਸਤੀ ਏ ਸਭ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ।
ਇੱਕ ਵਾਰੀ ਯਸੂ ਦਾ ਦੀਦਾਰ ਜਿਹਨੇ ਪਾ ਲਿਆ, ਕਹਿੰਦੇ ਨੇ ਚੁਰਾਸੀ ਵਾਲਾ ਗੇੜ ਹੀ ਮੁਕਾ ਲਿਆ। ਇੱਕ ਵਾਰੀ ਯਸੂ ਦਾ ਦੀਦਾਰ ਜਿਹਨੇ ਪਾ ਲਿਆ, ਕਹਿੰਦੇ ਨੇ ਚੁਰਾਸੀ ਵਾਲਾ ਗੇੜ ਹੀ ਮੁਕਾ ਲਿਆ। ਪੈਂਦਾ ਭੋਗਣਾ ਨਾ ਨਰਕਾਂ ਦੀ ਅੱਗ ਨੂੰ, ਪੈਂਦਾ ਭੋਗਣਾ ਨਾ ਨਰਕਾਂ ਦੀ ਅੱਗ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ, ਲੱਖ ਲੱਖ ਜੀ ਵਧਾਈਆਂ ਸਾਰੇ ਜੱਗ ਨੂੰ। ਵੱਡਾ ਦਿਨ ਆਇਆ ਜੱਗ ਤੇ।
ਜੱਗ ਦਿਆਂ ਲੋਕਾਂ ਉੱਤੇ ਕਰਮ ਕਮਾਉਣ ਲਈ, ਦੁਖੀਆਂ ਦੇ ਦੁੱਖ ਜਿਵੇਂ ਪਲਾਂ 'ਚ ਮਿਟਾਉਣ ਲਈ।
ਇੱਕ ਮਿੰਟ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਸਾਡਾ ਯਿਸੂ ਮਸੀਹ ਦਾ ਜਨਮ ਦਾ ਦਿਹਾੜਾ ਜੋ ਸਾਰੀ ਦੁਨੀਆ ਉੱਤੇ ਮਨਾਇਆ ਜਾਂਦਾ ਹੈ ਔਰ ਇੱਕ ਇੱਕ ਜੀਅ ਤੱਕ ਖੁਸ਼ਖਬਰੀ ਪਹੁੰਚਾਈ ਜਾਂਦੀ ਹੈ। ਤਾਂ ਅੱਜ ਪਰਮੇਸ਼ਰ ਨੇ ਪਿੰਡ ਕਲੇਰ ਖੁਰਦ ਵਿੱਚ ਸਾਨੂੰ ਵੀ ਪਾਸਟਰ ਪ੍ਰੇਮ ਮਸੀਹ, ਜਿਹੜੇ ਹਰ ਸਾਲ ਪੈਂਤੀ ਛੱਤੀ ਸਾਲ ਤੋਂ ਸੇਵਾ ਕਰਦੇ ਆਏ ਨੇ ਔਰ ਅੱਜ ਵੀ ਕਰ ਰਹੇ ਨੇ ਔਰ ਸੇਵਾ ਦਾ ਮੌਕਾ ਦਿੱਤਾ ਹੈ। ਇਸ ਲਈ ਇਹ ਸਾਰੀਆਂ ਸੰਗਤਾਂ ਦੇ ਨਾਲ ਅਸੀਂ ਧੰਨਵਾਦ ਕਰਦੇ ਹੋਏ ਪਰਮੇਸ਼ਰ ਦੀ ਵਡਿਆਈ ਗਾਈਏ, ਪਰਮੇਸ਼ਰ ਦੀ ਮਹਿਮਾ ਗਾਈਏ। ਪ੍ਰਭੂ ਆ ਸਭ ਨੂੰ ਆਸ਼ੀਸ਼ ਦੇ।
ਇਹ ਇਹ ਕਿਹੜੀ ਇਹ ਕਿਹੜੀ ਮਿਸ਼ਨ ਵੱਲੋਂ ਨਿਕਲ ਰਿਹਾ ਹੈ ਨਗਰ ਕੀਰਤਨ?
ਇਹ ਸਪਿਰਚੁਅਲ ਚਰਚ ਆਫ ਫੈਲੋਸ਼ਿਪ ਫਿਰੋਜ਼ਪੁਰ ਵੱਲੋਂ ਨਿਕਲ ਰਿਹਾ।
ਨਵੀਂ ਜਨਰੇਸ਼ਨ ਨੂੰ ਕੀ ਦੇਣਾ ਮੈਸੇਜ ਚਾਹੋਗੇ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੀ ਖਾਤਰ ਇਸ ਧਰਤੀ ਤੇ ਆਏ, ਉਹਨੇ ਸਾਡੇ ਪਾਪ, ਸਾਡੇ ਗੁਨਾਹ, ਸਾਡੀਆਂ ਬਦੀਆਂ ਸਲੀਬ ਉੱਤੇ ਚੁੱਕ ਲਈਆਂ।
Subscribe now and press the bell icon. Never miss an update.